ਸੀ ਘਰ ਆਪਣੀ ਮੰਮੀ ਡੈਡੀ ਨਾਲ ਤਾਂ ਕਦੇ ਗੱਲ ਸ਼ੇਅਰ ਹੀ ਨਹੀਂ ਕੀਤੀ ਕਿ ਮੇਰੇ ਨਾਲ ਕੀ ਹੋ ਰਿਹਾ ਹੈ, ਮੈਂ ਕਿੰਨਾ ਔਖਾ ਟਾਈਮ ਕੱਟ ਰਿਹਾ, ਭੁੱਖਾ ਰਹਿ ਰਿਹਾ, ਰੋਟੀ ਮਿਲ ਰਹੀ ਹੈ, ਨਹੀਂ ਮਿਲ ਰਹੀ ਹੈ, ਮੈਂ ਇਹਨਾਂ ਨੂੰ ਕੁਝ ਨਹੀਂ ਸੀ ਦੱਸਦਾ। 12 ਦਿਨ ਤਾਂ ਭਾਜੀ, 12-13 ਦਿਨ ਤਾਂ ਇੱਕ ਦਿਨ ਜਮਾਂ ਹੀ ਪਾਣੀ ਤੇ ਹੀ ਕੱਟੇ, 6 ਦਿਨ ਇੱਕ ਦਿਨ ਇੱਕ ਵਾਰੀ ਕੱਟੇ, 24-25 ਦਿਨ ਮੈਂ ਕੱਟੇ ਆ। 24-25 ਦਿਨਾਂ ਚ ਨਹਾਉਣ ਨੂੰ ਵੀ ਨਹੀਂ ਸੀ ਦਿੰਦੇ ਉਹ। ਕੱਪੜੇ ਭਾਜੀ 45-46 ਦਿਨ ਇੱਕੋ ਪੈਂਟ ਦੇ ਵਿੱਚ ਹੀ ਕੱਢੇ ਆ ਮੈਂ। 12 ਘੰਟੇ ਬੋਟ ਦੇ ਵਿੱਚ, 11 ਘੰਟੇ ਭਾਜੀ ਸਿਮਰਨ ਨਹੀਂ ਬੰਦ ਕਰਿਆ। ਉਹ ਮਾਲਕ ਨੂੰ ਯਾਦ ਕਰਦੇ ਰਿਹਾ, ਵਾਹਿਗੁਰੂ ਖਵਾਜਾ ਜੀ ਬਚਾ ਲਓ ਮਾਤਾ ਨੈਣਾ ਦੇਵੀ। ਕੋਈ ਦੁਨੀਆ ਦਾ ਪੀਰ, ਕੋਈ ਬਾਬਾ, ਕੋਈ ਮੰਦਰ, ਕੋਈ ਮਸਜਿਦ, ਕੋਈ ਅੱਲਾ, ਕੋਈ ਗੋਡ, ਕੁਛ ਨਹੀਂ ਛੱਡਿਆ ਵੀ ਇੱਥੋਂ ਜਾਨ ਛੁੱਟ ਜੇ, ਬਸ ਇੱਥੋਂ ਨਿਕਲ ਜਾਈਏ ਬਾਹਰ, ਜਾਨ ਨਿਕਲ ਜੇ। ਬਹੁਤ ਤੰਗੀ ਕੱਟੀ ਰਸਤੇ 'ਚ, ਭੁੱਖਾ ਟਾਈਮ ਕੱਟਿਆ, ਮਾਰ ਵੀ ਖਾਧੀ, ਪੈਸੇ ਵੀ ਦਿੱਤੇ ਔਰ ਗਵਾ ਵੀ ਲਏ। ਵੀਰ ਭਰਾ ਕੋਈ ਮਿਲਦਾ ਸੀ ਪੰਜਾਬੀ, ਕੋਈ ਦਿਖ ਜਾਂਦਾ ਸੀਗਾ ਤਾਂ ਕੋਈ ਬਿਸਕਿਟ ਦਾ ਪੈਕਟ ਉੱਪਰ ਗੇਰ ਦਿੰਦਾ ਸੀ, ਨਹੀਂ ਤਾਂ ਪਾਣੀ ਪੀ ਕੇ ਟਾਈਮ ਪਾਸ ਕਰਿਆ ਹੀ ਬਸ। ਪਾਣੀ ਵੀ ਇੰਨਾ ਠੰਡਾ ਸੀ ਕਿ ਹੱਥ ਲਾਉਣ ਨੂੰ ਦਿਲ ਨਹੀਂ ਸੀ ਕਰਦਾ। ਏਸੀ ਦੇ ਵਿੱਚ ਰੱਖਦੇ ਸੀ, ਇੱਕ ਲਿਫਾਫਾ ਦਿੰਦੇ ਸੀਗੇ ਸੌਣ ਵਾਸਤੇ ਬਸ। ਬਹੁਤ ਬਹੁਤ ਔਖਾ ਟਾਈਮ ਕੱਟਿਆ ਆ। ਖਾਣਾ ਵੀ ਇੱਦਾਂ ਦਾ ਦਿੰਦੇ ਸੀ, ਨਾ ਤਾਂ ਭੁੱਖੇ ਰਹਿ ਸਕੀਏ ਤੇ ਨਾ ਰੱਜ ਸਕੀਏ। ਇੰਨਾ ਤਸ਼ੱਦਦ ਝੱਲ ਕੇ ਹੁਣ ਕਿਹੜਾ ਬੰਦਾ ਕਹੇਗਾ ਯਾਰ ਕਿ ਹੋਰ ਕਿਸੇ ਵੀਰ ਪੰਜਾਬ ਭਰਾ ਦੇ ਇੰਨੇ ਪੈਸੇ ਵੀ ਖਰਾਬ ਹੋਣ, ਠੀਕ ਆ, ਅੱਗੇ ਤੋਂ ਮੁੜਨ ਦੀ ਵੀ ਕੋਈ ਆਸ ਨਾ ਹੋਵੇ, ਪੈਸੇ ਤਾਂ ਮਰਨੇ ਹੀ ਮਰਨੇ, ਜੇ ਅਗਰ ਬੰਦਾ ਹੀ ਚੱਲ ਗਿਆ ਤਾਂ ਭਾਜੀ ਫੇਰ ਕੀ ਕਰਾਂਗੇ ਯਾਰ। ਨਾ ਲਾਓ ਡੌਂਕੀਆਂ ਯਾਰ, ਪਿੱਛੇ ਮਾਂ ਬਾਪ ਨੂੰ ਦੇਖੋ, ਬੱਚਿਆਂ ਨੂੰ ਦੇਖੋ, ਜਿਨ੍ਹਾਂ ਦੇ ਪਿੱਛੇ ਫੈਮਲੀਆਂ ਬੈਠੀਆਂ ਨੇ ਯਾਰ, ਉਹਨਾਂ ਦਾ ਕੁਝ ਬਣ ਜੇ ਯਾਰ। ਕੋਈ ਲੀਗਲ ਵੀਜ਼ਾ ਮਿਲਦਾ ਤਾਂ ਪਲੀਜ਼ ਜਾਓ, ਨਹੀਂ ਤਾਂ ਯਾਰ ਡੌਂਕੀਆਂ ਨਾ ਲਾਓ ਬਾਈ। ਬਹੁਤ ਔਖਾ ਟਾਈਮ ਕੱਟਿਆ ਆ, ਮਾਰ ਵੀ ਖਾਧੀ, ਡੰਡਿਆਂ ਨਾਲ ਵੀ ਕੁੱਟਿਆ ਗਿਆ, ਪਰ ਕਿਸੇ ਨੂੰ ਡਰਦੇ ਨਹੀਂ ਸੀ ਘਰੇ ਦੱਸਦੇ ਕਿ ਯਾਰ ਮਾਂ ਬਾਪ ਪਿੱਛੇ ਬਜ਼ੁਰਗ ਨੇ।
ਨਾਮ ਹੈ ਤੁਹਾਡਾ?
ਗੁਰਮੀਤ ਸਿੰਘ ਹੈ ਭਾਜੀ।
ਤੇ ਤੁਸੀਂ ਕਦੋਂ ਅਮਰੀਕਾ ਗਏ ਸੀ?
ਭਾਜੀ ਮੈਂ ਘਰੋਂ ਤਾਂ 6 ਨਵੰਬਰ ਨੂੰ ਨਿਕਲਿਆ ਸੀ 24 ਦੀ, ਔਰ ਫਲਾਈਟ ਮੇਰੀ 29 ਨਵੰਬਰ ਦੀ ਹੋਈ ਸੀ ਕੈਰੋ ਦੇ ਲਈ ਜੈਪੁਰ ਤੋਂ।
ਤੇ ਤੁਸੀਂ ਹੁਣ ਡਿਪੋਰਟ ਜਦੋਂ ਹੋਏ ਆ, ਕਿਹੜੀ ਤਰੀਕ ਨੂੰ ਉੱਥੋਂ ਕੀਤਾ ਗਿਆ?
ਸਰ 13 ਤਰੀਕ ਆਪਾਂ ਕੈਲੀਫੋਰਨੀਆ ਦੇ ਹਿਸਾਬ ਦੇ ਨਾਲ ਆਪਾਂ 13 ਤਰੀਕ ਨੂੰ ਰਾਤ ਨੂੰ 8 ਵਜੇ ਫਲਾਈਟ ਸ਼ਾਇਦ ਚੱਲੀ ਸੀਗੀ ਤੇ ਆਪਾਂ ਰਾਤੀ ਪਹੁੰਚੇ 11:30 ਵਜੇ, ਠੀਕ ਹੈ, 15 ਤਰੀਕ ਇੰਡੀਆ ਦੀ 15 ਤਰੀਕ ਨੂੰ 11:30 ਵਜੇ ਉਤਰੇ ਹਾਂ ਤੇ ਮਤਲਬ 16 ਤਰੀਕ ਨੂੰ ਅੱਜ ਸਵੇਰੇ ਮਾਰਨਿੰਗ ਦੇ ਵਿੱਚ ਮੈਂ ਘਰ ਪਹੁੰਚਿਆ 9:15 ਵਜੇ।
ਕਿੱਥੇ ਤੱਕ ਦਾ ਤੁਹਾਡਾ ਵੀਜ਼ਾ, ਕਿੱਥੇ ਤੱਕ ਦਾ ਸੀ ਤੁਹਾਡਾ?
ਭਾਜੀ ਵੀਜ਼ਾ ਤਾਂ ਮੇਰਾ ਮਤਲਬ ਜਿਹੜੀ ਗੱਲ ਹੋਈ ਸੀ ਬਾਈ ਫਲਾਈਟ ਹੀ ਹੋਈ ਸੀ ਸਾਰੀ, ਵੀ ਮਤਲਬ ਬਾਰਡਰ ਤੱਕ ਬਾਈ ਫਲਾਈਟ ਹੀ ਜਾਣਾ ਆ।
ਤੇ ਉਹਨਾਂ ਨੇ ਇੱਥੋਂ ਮੈਡਰਿਡ ਚੜ੍ਹਾਇਆ ਸੀਗਾ ਮੈਨੂੰ ਕੈਰੋ ਤੋਂ ਬਾਅਦ। ਮੈਡਰਿਡ ਮੈਂ ਰੁਕਿਆ ਜੀ 6 ਦਿਨ। ਫਿਰ ਉਸ ਤੋਂ ਬਾਅਦ ਉਹਨਾਂ ਨੇ ਚੜ੍ਹਾਇਆ ਜੀ ਗੁਆਟੇਮਾਲਾ। ਗੁਆਟੇਮਾਲਾ ਤੋਂ ਬਾਅਦ ਫਿਰ ਮੈਂ ਗਿਆ ਜੀ ਨਿਕਾਰਾਗੁਆ ਉਤਰਿਆ ਆ, ਉੱਥੇ ਐਂਟਰੀ ਲਈ ਆ। ਉਸ ਤੋਂ ਬਾਅਦ ਬਾਕੀ ਦਾ ਸਾਰਾ ਸਫ਼ਰ ਟੈਕਸੀ ਦਾ ਹੀ ਸੀਗਾ। ਟੈਕਸੀ ਤੋਂ ਮਤਲਬ ਉੱਥੋਂ ਨਿਕਾਰਾਗੁਆ ਤੋਂ ਹੋਂਡਰਸ, ਹੋਂਡਰਸ ਤੋਂ ਫਿਰ ਅੱਗੇ ਗਿਆ ਸੀਗਾ ਮੈਂ ਗੁਆਟੇਮਾਲਾ ਵਾਪਸ। ਉੱਥੇ 47-48 ਘੰਟੇ ਦੀ ਬੱਸ ਸੀਗੀ, ਕਿਉਂਕਿ ਉਹ ਬੱਸ ਰਸਤੇ 'ਚ ਪੈਂਚਰ ਹੋ ਗਈ ਸੀ, ਇਸ ਕਰਕੇ 47-48 ਘੰਟੇ ਲੱਗੇ ਸੀਗੇ। ਅਤੇ ਉਸ ਤੋਂ ਬਾਅਦ ਫਿਰ ਜਿਹੜੀ 48 ਘੰਟੇ ਤੋਂ ਬਾਅਦ ਫਿਰ ਆਪਾਂ ਪਹੁੰਚੇ ਜੀ ਤਾਪਾਚੂਲਾ, ਗੁਆਟੇਮਾਲਾ ਕ੍ਰੋਸ ਕਰਕੇ। ਤਾਪਾਚੂਲਾ ਤੋਂ ਬਾਅਦ ਫਿਰ ਅੱਗੇ ਬੋਟ ਸੀਗੀ 12 ਘੰਟੇ ਦੀ। ਉਹ ਬੋਟ ਦੇ ਵਿੱਚੋਂ ਕ੍ਰੋਸ ਕਰਕੇ 12 ਘੰਟੇ ਨਿਕਲ ਕੇ ਅਤੇ ਫਿਰ ਆਪਾਂ ਪਹੁੰਚੇ ਜੀ ਓਸਾਕਾ। ਓਸਾਕਾ ਤੋਂ ਬਾਅਦ ਫਿਰ ਆਪਾਂ ਮੈਕਸੀਕੋ ਸਿਟੀ ਤੋਂ 35 ਕਿਲੋਮੀਟਰ ਪਿੱਛੇ, ਅਤੇ ਉੱਥੇ ਮਾਫੀਆ ਕੋਲ ਸੀਗੇ 5-6 ਦਿਨ। ਉੱਥੇ ਏਜੰਟ ਨੇ ਪੇਮੈਂਟ ਨਹੀਂ ਸੀ ਕੀਤੀ ਡੋਂਕਰ ਦੀ। ਚਲੋ ਫਿਰ ਉਸ ਤੋਂ ਬਾਅਦ ਓਸਾਕਾ ਉੱਥੋਂ ਨਿਕਲੇ ਆ ਡੋਂਕਰ ਦੇ ਘਰ ਤੋਂ 6 ਦਿਨ ਬਾਅਦ। ਫਿਰ ਆਪਾਂ ਪਹੁੰਚੇ ਜੀ ਪਨਾਸਕੋ, ਮੈਕਸੀਕੋ ਸਿਟੀ। ਮੈਕਸੀਕੋ ਸਿਟੀ ਮੈਂ 2 ਦਿਨ ਰੁਕਿਆ ਆ। ਉਸ ਤੋਂ ਬਾਅਦ ਮੈਕਸੀਕੋ ਸਿਟੀ ਤੋਂ ਬਾਅਦ ਫਿਰ ਮੈਂ ਨਿਕਲਿਆ ਆ ਆਪਣਾ ਪਨਾਸਕੋ। ਪਨਾਸਕੋ ਤੋਂ ਬਾਅਦ ਮੈਕਸੀਕਲੀ, ਫਿਰ ਉਸ ਤੋਂ ਬਾਅਦ ਟਕੈਤ ਬਾਰਡਰ।
ਤੇ ਏਜੰਟ ਨਾਲ ਕਿੱਥੇ ਤੱਕ ਦਾ ਡਿਸਾਈਡ ਹੋਇਆ ਸੀ, ਕਿੰਨੇ ਤੱਕ ਹੋਇਆ ਸੀ?
ਭਾਜੀ ਦੇਖੋ, ਜਿਹੜਾ ਏਜੰਟ ਨਾਲ ਤਾਂ ਮੇਰੀ ਗੱਲ ਹੋਈ ਸੀ 25 ਦੇ ਵਿੱਚ ਸਟਾਰਟਿੰਗ 'ਚ, ਅਤੇ ਆਪਾਂ ਮਤਲਬ ਸਾਰਾ ਕਲੀਅਰ ਕੀਤਾ ਸੀਗਾ ਫਾਈਨਲ ਤੇਜਵਾਨਾ ਤੱਕ, ਠੀਕ ਆ, ਵੀ ਤੇਜਵਾਨਾ ਬਾਰਡਰ ਕ੍ਰੋਸ ਕਰਨਾ ਆ। ਮਤਲਬ ਬਾਰਡਰ ਕ੍ਰੋਸ ਦੀ ਵੀ ਫਾਈਨਲ ਸਾਰੀ ਫਲਾਈਟ ਦੀ ਹੋਈ ਸੀ। ਅਤੇ ਮਤਲਬ ਟੈਕਸੀ ਦਾ ਕੋਈ ਮਤਲਬ ਕਹਿੰਦੇ ਸੀ ਕਿ ਟੈਕਸੀ ਮੈंने ਮਨਾ ਕਰਤਾ ਸੀਗਾ ਵੀ ਮੈਂ ਟੈਕਸੀਆਂ 'ਚ ਨਹੀਂ ਜਾਊਂਗਾ, ਫਲਾਈਟ 'ਚ ਹੀ ਜਾਊਂਗਾ। ਉਹਨਾਂ ਨੇ ਧੱਕੇ ਨਾਲ ਚਲੋ ਟੈਕਸੀਆਂ ਦੀ ਕਰਵਾਈ ਫਿਰ, ਪਰ ਜਿਹੜਾ ਰਸਤੇ 'ਚ ਤਸ਼ੱਦਦ ਝੱਲਿਆ ਉਹ ਬਹੁਤ ਔਖਾ ਸੀਗਾ ਭਾਜੀ। ਬਹੁਤ ਤੰਗੀ ਕੱਟੀ ਰਸਤੇ 'ਚ, ਭੁੱਖਾ ਟਾਈਮ ਕੱਟਿਆ, ਮਾਰ ਵੀ ਖਾਧੀ, ਪੈਸੇ ਵੀ ਦਿੱਤੇ ਔਰ ਗਵਾ ਵੀ ਲਏ। ਅੱਗੇ ਪਤਾ ਨਹੀਂ ਹੁਣ ਕੀ ਹੋਣਾ।
ਏਜੰਟ ਨੂੰ ਕਿੰਨੇ ਪੈਸੇ ਦਿੱਤੇ ਟੋਟਲ ਤੁਸੀਂ?
25 'ਚ ਮੇਰੀ ਗੱਲ ਹੋਈ ਸੀ, 25 ਦਿੱਤਾ ਸੀਗਾ ਜੀ। ਫਿਰ ਉਸ ਤੋਂ ਬਾਅਦ ਰਸਤੇ 'ਚ ਫਿਰ ਤੰਗ ਕਰਕੇ ਫਿਰ ਦੁਬਾਰਾ ਐਕਸਟਰਾ ਪੈਸੇ ਮੰਗੇ ਜਾ ਰਹੇ ਸੀਗੇ। ਮਤਲਬ ਰੋਕ ਕੇ ਕਿਤੇ ਰੋਕਦੇ ਸੀ ਤਾਂ ਪੈਸੇ ਹੋਰ ਚਾਹੀਦੇ ਆ, ਹੋਰ ਦਿਓ ਸਾਨੂੰ, ਜਿੱਥੋਂ ਮਰਜ਼ੀ ਕਰਕੇ ਦਿਓ। ਪੈਸੇ ਵੱਲੋਂ ਤਾਂ ਬਹੁਤ ਤੰਗ ਕੀਤਾ ਗਿਆ ਜੀ।
ਅਮਰੀਕਾ ਤੱਕ ਦਾ ਕਿੰਨੇ ਦਿਨ ਦਾ ਸਫ਼ਰ ਤੁਹਾਡਾ ਰਿਹਾ ਪਹੁੰਚਣ?
ਭਾਜੀ ਦੇਖ ਲਓ, 29 ਮਈ ਤੋਂ ਬਾਅਦ 6 ਨਵੰਬਰ ਨੂੰ ਮੈਂ ਘਰੋਂ ਨਿਕਲ ਗਿਆ ਸੀ ਅਤੇ 25-26 ਦਿਨ ਤਾਂ ਮੇਰੇ ਦਿੱਲੀ ਉਹ ਖਰਾਬ ਹੋ ਗਏ ਸੀਗੇ। ਉਸ ਤੋਂ ਬਾਅਦ ਦਿੱਲੀ ਤੋਂ ਬਾਅਦ ਮਤਲਬ 22 ਦਿਨ ਦਿੱਲੀ ਖਰਾਬ ਹੋਏ, ਉਸ ਤੋਂ ਬਾਅਦ 5-6 ਦਿਨ ਜੈਪੁਰ ਖਰਾਬ ਹੋਏ। ਉਸ ਤੋਂ ਬਾਅਦ ਫਿਰ ਉਹਨਾਂ ਨੇ ਕੈਰੋ ਚੜਾਇਆ। ਕੈਰੋ ਚਲੋ ਮਾੜਾ ਮੋਟਾ ਖਾਣਾ ਖੁਣਾ ਮਿਲਦਾ ਸੀਗਾ। ਫਿਰ ਉਹਨਾਂ ਨੇ ਕੈਰੋ ਤੋਂ ਬਾਅਦ ਮੈਡਰਿਡ ਚੜਾਇਆ। ਮੈਡਰਿਡ ਏਅਰਪੋਰਟ 'ਤੇ ਹੀ ਰਹੇ ਹਾਂ 5-6 ਦਿਨ। ਇੱਕ ਦਿਨ ਕੱਟਿਆ ਆ, ਦੂਸਰੇ ਦਿਨ ਪੁਲਿਸ ਨੇ ਅਰੈਸਟ ਕਰ ਲਿਆ ਸੀ ਉੱਥੋਂ। ਚਲੋ ਉੱਥੋਂ ਕੋਈ ਵੀਰ ਭਰਾ ਕੋਈ ਮਿਲਦਾ ਸੀ ਪੰਜਾਬੀ, ਕੋਈ ਦਿਖ ਜਾਂਦਾ ਸੀਗਾ ਤਾਂ ਕੋਈ ਬਿਸਕਟ ਦਾ ਪੈਕਟ ਉੱਪਰ ਗੇਰ ਦਿੰਦਾ ਸੀ, ਨਹੀਂ ਤਾਂ ਪਾਣੀ ਪੀ ਕੇ ਟਾਈਮ ਪਾਸ ਕਰਿਆ ਹੀ ਬਸ। ਪਾਣੀ ਵੀ ਇੰਨਾ ਠੰਡਾ ਸੀ ਕਿ ਹੱਥ ਲਾਉਣ ਨੂੰ ਦਿਲ ਨਹੀਂ ਸੀ ਕਰਦਾ, ਠੰਡ ਬਹੁਤ ਸੀਗੀ।
ਤੁਹਾਡੇ ਨਾਲ ਕਿੰਨੇ ਬੰਦੇ ਸੀਗੇ ਹੋਰ?
ਭਾਜੀ ਬੰਦੇ ਤਾਂ ਸੀਗੇ ਜੀ ਕਾਫੀ ਸੀਗੇ, ਕੁਛ ਨੇਪਾਲੀ ਸੀ, ਕੁਛ ਇੰਡੀਅਨ ਸੀਗੇ, ਬੰਦੇ ਤਾਂ ਕਾਫੀ ਸੀਗੇ ਵਿੱਚ।
ਜਿੱਥੇ ਤੁਹਾਨੂੰ ਕੈਂਪ 'ਚ ਰੱਖਿਆ ਗਿਆ, ਉੱਥੇ ਕਿਸ ਤਰ੍ਹਾਂ ਦਾ ਪ੍ਰਬੰਧ ਸੀਗਾ?
ਭਾਜੀ ਉੱਥੇ ਤਾਂ ਬਹੁਤ ਤਸ਼ੱਦਦ ਸੀਗਾ ਜੀ। ਭਾਜੀ ਏਸੀ ਦੇ ਵਿੱਚ ਰੱਖਦੇ ਸੀ, ਇੱਕ ਲਿਫਾਫਾ ਦਿੰਦੇ ਸੀਗੇ ਸੌਣ ਵਾਸਤੇ ਬਸ। ਬਹੁਤ ਬਹੁਤ ਔਖਾ ਟਾਈਮ ਕੱਟਿਆ ਆ। ਖਾਣਾ ਵੀ ਇੱਦਾਂ ਦਾ ਦਿੰਦੇ ਸੀ, ਨਾ ਤਾਂ ਭੁੱਖੇ ਰਹਿ ਸਕੀਏ ਤੇ ਨਾ ਰੱਜ ਸਕੀਏ। ਚੌਲ ਮਿਲਦੇ ਸੀਗੇ, ਉਹ ਵੀ ਬਸ ਇੱਦਾਂ ਦੇ ਹੀ, ਜਿਹਨਾਂ ਨੂੰ ਖਾਣ ਦਾ ਵੀ ਦਿਲ ਨਹੀਂ ਸੀ ਕਰਦਾ ਤੇ ਸਿੱਟਣ ਦਾ ਵੀ ਦਿਲ ਨਹੀਂ ਸੀ ਕਰਦਾ। ਔਖਾ ਹੀ ਟਾਈਮ ਸੀਗਾ ਬਸ।
ਇੱਥੇ ਕੀ ਕਰਦੇ ਸੀ?
ਇੱਥੇ ਸਰ ਦਿਹਾੜੀ ਤੇ ਕਰਦੇ ਸੀ।
ਬਾਹਰ ਜਾਣ ਦਾ ਫਿਰ ਮਤਲਬ ਕਿਹਦੇ ਨਾਲ ਕੰਟੈਕਟ ਕੀਤਾ ਉਸਨੇ?
ਸਰ ਮੈਂ ਇੱਕ ਏਜੰਟ ਸੀਗਾ ਸਤਨਾਮ ਸਿੰਘ, ਉਹ ਬਨੂੜ ਦਾ ਆ ਸਰ ਉਹ।
ਕਿੱਥੇ ਸੀ? ਅੱਛਾ ਜੀ।
ਮੈਂ ਇੰਸਟਾਗ੍ਰਾਮ 'ਤੇ ਉਹਦੀ ਐਡ ਦੇਖੀ ਸੀਗੀ ਤੇ ਉੱਥੇ ਹੀ ਉਹਦੇ ਨਾਲ ਬਸ ਗੱਲਬਾਤ ਹੋਈ ਸੀ ਤੇ ਉੱਥੇ ਹੀ ਉਹਦੇ ਨਾਲ ਬਸ ਗੱਲਬਾਤ ਕਰਕੇ ਫੋਨ 'ਤੇ ਗੱਲ ਹੋਈ। ਚਲੋ ਮੈਂ ਆਪਣੇ ਫਾਦਰ ਸਾਹਿਬ ਨੂੰ ਨਾਲ ਲੈ ਕੇ ਆ, ਮੈਂ ਇਹਨਾਂ ਨੂੰ ਕਿਹਾ ਯਾਰ ਚਲੋ ਮੇਰੇ ਨਾਲ, ਏਜੰਟ ਨਾਲ ਕਿਸੇ ਨਾਲ ਗੱਲਬਾਤ ਹੋਈ ਹੈ ਤੇ ਉਹਨੂੰ ਮਿਲਦੇ ਆ।
ਹੁਣ ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਵੇਂ ਤੁਹਾਡੇ ਨਾਲ ਹੋਇਆ ਹੈਗਾ?
ਭਾਜੀ ਦੇਖੋ ਜੀ, ਭੁੱਖਾ ਇੰਨਾ ਟਾਈਮ ਕੱਟਿਆ ਆ, ਮਾਰ ਵੀ ਖਾਧੀ ਆ, ਠੀਕ ਹੈ, ਕਰੰਟ ਤੱਕ ਲਗਾਇਆ ਗਿਆ। ਭਾਜੀ ਇੰਨਾ ਤਸ਼ੱਦਦ ਝੱਲ ਕੇ ਹੁਣ ਕਿਹੜਾ ਬੰਦਾ ਕਹੇਗਾ ਯਾਰ ਕਿ ਹੋਰ ਕਿਸੇ ਵੀਰ ਪੰਜਾਬ ਭਰਾ ਦੇ ਇੰਨੇ ਪੈਸੇ ਵੀ ਖਰਾਬ ਹੋਣ, ਠੀਕ ਆ, ਅੱਗੇ ਤੋਂ ਮੁੜਨ ਦੀ ਵੀ ਕੋਈ ਆਸ ਨਾ ਹੋਵੇ। ਪੈਸੇ ਤਾਂ ਮਰਨੇ ਹੀ ਮਰਨੇ, ਜੇ ਅਗਰ ਬੰਦਾ ਹੀ ਚੱਲ ਗਿਆ ਤਾਂ ਭਾਜੀ ਫਿਰ ਕੀ ਕਰਾਂਗੇ?
ਤੇ ਕਿੰਨਾ ਕਰਜ਼ਾ ਹੁਣ ਤੁਹਾਡੇ ਤੇ?
ਕਰਜ਼ਾ ਚੱਕਿਆ ਸੀ ਪੈਸੇ ਲੈਣ ਵਾਸਤੇ, ਪੈਸਿਆਂ ਦਾ ਇੰਤਜ਼ਾਮ ਕੀਤਾ?
ਭਾਜੀ ਇਹ ਗਹਿਣੇ ਪਿਆ ਆ,
ਅੱਛਾ, ਘਰ
ਘਰ ਗਹਿਣੇ ਪਿਆ ਹੋਇਆ ਜੀ।
ਫੈਮਿਲੀ ਦੇ ਵਿੱਚ ਤੁਹਾਡੇ ਹੁਣ ਕੌਣ ਕੌਣ ਆ?
ਮੰਮੀ ਡੈਡੀ ਹੈ ਜੀ ਨਾਲ, ਦੋ ਬੱਚੇ ਆ, ਇੱਕ ਮਿਸਿਜ ਹੈ।
ਫਿਰ ਅੱਗੇ ਕੀ ਪਲਾਨ ਕੀਤਾ ਹੁਣ?
ਅੱਗੇ ਭਾਜੀ ਹੁਣ ਪਲਾਨ ਤਾਂ ਬਸ ਇਹਨਾਂ ਦੇ ਨਾਲ ਹੀ ਰਹਿਣਾ ਆ, ਅੱਗੇ ਕੋਈ ਪਲਾਨ ਨਹੀਂ।
ਕੀ ਅਪੀਲ ਕੀ ਕਰਦੇ ਹੋ ਸਰ? ਏਜੰਟ ਦੇ ਖਿਲਾਫ ਕੋਈ ਕਾਰਵਾਈ?
ਅਪੀਲ ਤਾਂ ਭਾਜੀ ਦੇਖੋ,
ਕੁੱਟਮਾਰ ਦੀ ਗੱਲ ਕੀਤੀ ਹੈ, ਕਿਉਂ ਕਰੰਟ ਲਾਉਂਦੇ ਸੀ, ਕੀ ਕਾਰਨ ਸੀ?
ਭਾਜੀ ਪੇਮੈਂਟ ਨਹੀਂ ਸੀ ਕੀਤੀ ਏਜੰਟ ਨੇ ਡੋਂਕਰ ਦੀ,
ਤੇ ਕਰੰਟ ਲਗਾਉਂਦਾ ਕੌਣ ਸੀਗਾ?
ਏਜੰਟ ਦੇ
ਅੱਗੇ ਡੋਂਕਰ ਲਗਾਉਂਦਾ ਸੀ।
ਖਿਲਾਫ ਕੋਈ ਕਾਰਵਾਈ?
ਭਾਜੀ ਦੇਖੋ ਹੋ ਜੇ ਤਾਂ ਸਭ ਤੋਂ ਵਧੀਆ ਆ, ਮੈਨੂੰ ਮੇਰੇ ਪੈਸੇ ਚਾਹੀਦੇ ਆ ਬਸ। ਉਹਨਾਂ ਨੇ ਧੱਕਾ ਤਾਂ ਬਹੁਤ ਕੀਤਾ ਆ, ਟੌਰਚਰ ਕਰਕੇ ਮੇਰੇ ਤੋਂ ਪੈਸੇ ਲਏ ਆ, ਪਰ ਬਹੁਤ ਔਖਾ ਕਰਿਆ ਉਹਨਾਂ ਨੇ ਮੈਨੂੰ। ਪੂਰੇ ਰਸਤੇ ਦੇ ਵਿੱਚ ਮੈਂ ਕਿਸੇ ਨੂੰ ਦੱਸਦਾ ਨਹੀਂ ਸੀਗਾ, ਕਿਸੇ ਨਾਲ ਗੱਲ ਨਹੀਂ ਸੀ ਘਰ, ਆਪਣੀ ਮੰਮੀ ਡੈਡੀ ਨਾਲ ਤਾਂ ਕਦੇ ਗੱਲ ਸ਼ੇਅਰ ਹੀ ਨਹੀਂ ਕੀਤੀ ਕਿ ਮੇਰੇ ਨਾਲ ਕੀ ਹੋ ਰਿਹਾ ਆ, ਮੈਂ ਕਿੰਨਾ ਔਖਾ ਟਾਈਮ ਕੱਟ ਰਿਹਾ, ਭੁੱਖਾ ਰਹਿ ਰਿਹਾ, ਰੋਟੀ ਮਿਲ ਰਹੀ ਹੈ ਨਹੀਂ ਮਿਲ ਰਹੀ ਹੈ, ਮੈਂ ਇਹਨਾਂ ਨੂੰ ਕੁਝ ਨਹੀਂ ਸੀ ਦੱਸਦਾ। 12 ਦਿਨ ਤਾਂ ਭਾਜੀ, 12-13 ਦਿਨ ਤਾਂ ਇੱਕ ਦਿਨ ਜਮਾਂ ਹੀ ਪਾਣੀ ਤੇ ਹੀ ਕੱਟੇ, 6 ਦਿਨ ਇੱਕ ਦਿਨ ਇੱਕ ਵਾਰੀ ਕੱਟੇ।
ਘਰੋਂ ਨਿਕਲਿਆ, ਜੈਪੁਰ ਤੋਂ ਵੀ ਰੋਟੀ ਇੰਨੀ ਵਧੀਆ ਨਹੀਂ ਸੀ ਮਿਲਦੀ, ਧੱਕੇ ਨਾਲ ਖਾਣੀ ਪੈਂਦੀ ਸੀਗੀ। ਨਾਨ ਵੈਜ ਤਾਂ ਮੈਂ ਬਿਲਕੁਲ ਹੀ ਨਹੀਂ ਖਾਂਦਾ ਭਾਜੀ।
ਤੇ ਤੁਹਾਨੂੰ ਕਿਸੇ ਨੇ ਇਹ ਨਹੀਂ ਕਿਹਾ ਵੀ ਤੁਸੀਂ 25 30 ਲੱਖ ਰੁਪਏ ਕਰਜ਼ਾ ਲੈ ਰਹੇ ਹੋ, ਵੀ ਇਹਦੇ ਨਾਲ ਕੋਈ ਉਰੀ ਕੰਮ ਰੋਜ਼ਗਾਰ ਕਰ ਲਓ?
ਭਾਜੀ ਦੇਖੋ, ਇੱਥੇ ਕਰਜ਼ਾ ਚੱਕ ਕੇ ਮੈਂ ਘਰ ਤਾਂ ਨਹੀਂ ਛਡਾ ਸਕਦਾ ਸੀ।
ਕਰ ਕੀਤਾ?
25-30 ਲੱਖ ਨਾਲ ਘਰ ਤਾਂ ਨਹੀਂ ਸੀ ਛੁੱਟਣਾ। ਜ਼ਿਆਦਾ ਤੋਂ ਜ਼ਿਆਦਾ ਕੀ ਹੁੰਦਾ ਜੀ, 2 ਸਾਲ ਕਰਜ਼ਾ 2 ਸਾਲਾਂ ਦੇ ਵਿੱਚ ਬੰਦਾ ਲਾਹ ਹੀ ਲੈਂਦਾ ਔਖਾ ਸੌਖਾ ਹੋ ਕੇ। ਇਹ ਆ ਵੀ ਆਪਣਾ ਢਿੱਡ ਕੱਟਣਾ ਪੈਂਦਾ, ਪਿੱਛੇ ਮਾਂ-ਬਾਪ ਨਹੀਂ ਔਖੇ ਹੋਣਗੇ।
ਜਿਹੜੇ ਡਿਪੋਰਟ ਕੀਤੇ ਆ, ਉਹਦੇ ਚ ਕਿੰਨੀ ਕੁ ਸੱਚਾਈ ਹੈ, ਕੀ ਹੈ ਇਹਦੇ ਵਿੱਚ?
ਭਾਜੀ ਬੇੜੀਆਂ ਲੱਗੀਆਂ ਹੋਈਆਂ ਸੀਗੀਆਂ, ਨਿਸ਼ਾਨ ਪਏ ਆ।
ਪੈਰਾਂ ਨੂੰ ਵੀ ਤੇ ਹੱਥਾਂ ਨੂੰ ਵੀ।
ਪੈਰਾਂ ਨੂੰ ਵੀ ਪਈਆਂ ਸੀਗੀਆਂ, ਹੱਥਾਂ ਨੂੰ ਵੀ ਪਈਆਂ ਸੀ। ਇੱਦਾਂ ਕੁਛ ਦਿੰਦੇ ਸੀ ਪਲੇਨ ਦੇ ਵਿੱਚ ਏਅਰ ਫੋਰਸ ਵਾਲੇ, ਤਾਂ ਇੱਦਾਂ ਚੱਕ ਕੇ ਮਤਲਬ ਉੱਪਰ ਚੱਕਦੇ ਸੀ ਬੇੜੀਆਂ ਨੂੰ, ਥੋੜ੍ਹਾ ਜਿਹਾ ਲੂਜ਼ ਕਰਵਾ ਕੇ ਇੱਥੋਂ, ਉਹ ਲੂਜ਼ ਕਰਕੇ ਧੱਕੇ ਨਾਲ ਉੱਪਰ ਨੂੰ ਚੱਕ ਕੇ ਤੇ ਫੇਰ ਖਾਣਾ ਖਾਂਦੇ ਸੀਗੇ। ਵਾਸ਼ਰੂਮ ਵੀ ਇੱਦਾਂ ਹੀ ਜਾਣਾ।
ਬਹੁਤ ਟਾਈਟ ਸੀ ਮਤਲਬ ਕਿ।
ਕਿਹੜੇ ਜਹਾਜ਼ ਦੇ ਵਿੱਚ ਕਿਹੜੇ ਵਾਪਸ ਆਏ ਹੋ?
ਬਹੁਤ ਪੈਰ ਦੀਆਂ। ਹਾਂਜੀ ਸਰ।
ਕਿਹਦਾ ਜਹਾਜ਼ ਸੀ ਜਿਹਦੇ ਵਾਪਸ ਆਏ ਹੋ?
ਏਅਰ ਫੋਰਸ ਦਾ ਜਹਾਜ਼ ਸੀ, ਅਮਰੀਕਾ ਦਾ ਜੀ, US ਦਾ ਹੀ, ਜਿਹਦੇ ਵਿੱਚ ਆਪਾਂ ਵਾਪਸ ਆਏ ਹਾਂ। ਇਸ ਤੋਂ ਪਹਿਲਾਂ ਇੱਕ ਸ਼ਾਇਦ 5 ਤਰੀਕ ਨੂੰ ਉਤਰਿਆ ਸੀਗਾ, ਉਹ ਵੀ ਸ਼ਾਇਦ ਉਸੇ ਦੇ ਵਿੱਚ ਹੀ ਆਏ ਆ। ਉਹ ਮੇਰਾ ਗਰੁੱਪ ਸੀਗਾ, ਆਪਾਂ ਇਕੱਠੇ ਹੀ ਸੀ।
ਹੁਣ ਕਿੰਨੇ?
ਉਹ ਮੁੰਡੇ ਜਿਹੜੇ ਉਸ ਦਿਨ ਉਤਰੇ ਆ 5 ਤਰੀਕ ਨੂੰ, ਸ਼ਾਇਦ ਉਹਨਾਂ ਦੇ ਨਾਲ ਮੈਂ ਵੀ ਆਉਣਾ ਸੀਗਾ, ਪਤਾ ਨਹੀਂ ਕਿਸ ਰੀਜ਼ਨ ਕਰਕੇ ਨਹੀਂ ਆਇਆ ਮੈਂ। ਮੈਂ ਸ਼ੁਕਰ ਕੀਤਾ ਚਲੋ ਵੀ ਮੇਰੇ ਨਾਲ, ਪਤਾ ਨਹੀਂ ਮੈਨੂੰ ਨਹੀਂ ਸੀ ਪਤਾ ਕਿ ਉਹ ਬੰਦੇ ਡਿਪੋਰਟ ਹੋਏ ਆ। ਮੈਂ ਅੰਦਰ ਬੈਠਾ ਸੀਗਾ, ਮੈਂ ਚਲੋ ਅੰਦਰ ਬੈਠਾ ਸੀ, ਮੈਂ ਰੋ ਰਿਹਾ ਸੀ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਯਾਰ ਕਿਉਂ ਨਹੀਂ ਗਿਆ ਯਾਰ ਮੈਂ, ਉਹ ਬੰਦੇ ਨਿਕਲ ਗਏ ਯਾਰ, ਮੇਰੀ ਕਿਸਮਤ ਮਾੜੀ ਕਿਉਂ ਹੈ, ਮੇਰੇ ਨਾਲ ਕਿਉਂ ਧੱਕਾ ਹੋ ਰਿਹਾ? ਇੱਕ ਤਾਂ ਮੇਰਾ ਘਰ ਗਹਿਣੇ ਪਿਆ, ਜੇ ਅਗਰ ਮੈਂ ਇੱਥੋਂ ਬਾਹਰ ਨਾ ਨਿਕਲਿਆ ਤਾਂ ਮੈਂ ਤਾਂ ਮਰ ਜਾਊਂਗਾ, ਬਿਲਕੁਲ ਡੁੱਬ ਜਾਊਂਗਾ। ਏਜੰਟ ਦਾ ਪਤਾ ਨਹੀਂ ਪੈਸੇ ਮੁੜੇ ਨਾ ਮੁੜੇ, ਕੋਈ ਸਰਕਾਰ ਹੈਲਪ ਕਰੇ ਨਾ ਕਰੇ। ਭਾਜੀ ਮੈਂ ਉੱਥੇ ਇੱਕ ਦਿਨ ਉੱਪਰ ਮਤਲਬ ਜਿਹੜਾ ਉੱਥੇ ਉਹ ਦਿੰਦੇ ਸੀਗੇ, ਲਿਫਾਫਾ ਦਿੰਦੇ ਸੀ, ਮੈਂ ਸਿਰ ਦੇ ਉੱਪਰ ਰੱਖਿਆ, ਸਤਿਗੁਰੂ ਦਾ ਸਿਮਰਨ ਕਰ ਰਿਹਾ ਸੀ, ਨਾਲ ਰੋਈ ਜਾ ਰਿਹਾ ਸੀਗਾ, ਯਾਰ ਕਿਉਂ ਮੇਰੇ ਨਾਲ ਇੱਦਾਂ ਹੋਇਆ। ਫਿਰ ਮੈਂ ਬਾਥਰੂਮ 'ਚ ਗਿਆ, ਟੋਇਲਟ 'ਚ ਬੈਠਾ, ਮੈਂ ਸੋਚ ਰਿਹਾ ਯਾਰ ਸ਼ੁਕਰ ਹੈ ਪਰਮਾਤਮਾ ਤੂੰ ਰੋਕ ਲਿਆ, ਨਹੀਂ ਜਾਣ ਦਿੱਤਾ, ਪਤਾ ਨਹੀਂ ਮੇਰੇ ਨਾਲ ਕੀ ਮਾੜਾ ਹੋਣਾ ਸੀ। ਇਹ ਤਾਂ ਜਦੋਂ 8 ਤਰੀਕ ਨੂੰ ਆਪਾਂ ਬਾਹਰ ਨਿਕਲੇ ਫਿਰ ਪਤਾ ਲੱਗਿਆ ਕਿ ਉਹ ਬੰਦੇ ਡਿਪੋਰਟ ਹੋਏ ਆ। 8 ਤਰੀਕ ਨੂੰ ਜਦੋਂ ਆਪਾਂ ਨੂੰ ਪੋਰਟ ਦੇ ਵਿੱਚੋਂ ਬਾਹਰ ਕੱਢਿਆ ਨਾ ਉਹਨਾਂ ਨੇ, ਉਸ ਟਾਈਮ ਪਤਾ ਲੱਗਿਆ ਕਿ ਬੰਦੇ ਡਿਪੋਰਟ ਹੋਏ। ਮੈਨੂੰ ਨਹੀਂ ਸੀ ਪਹਿਲਾਂ ਪਤਾ ਕਿ ਉਹ ਬੰਦੇ ਡਿਪੋਰਟ ਹੋਏ ਆ। ਮੈਂ ਵੈਸੇ ਹੀ ਸੋਚ ਰਿਹਾ ਸੀਗਾ ਕਿ ਪਤਾ ਨਹੀਂ ਸਤਿਗੁਰੂ ਨੇ ਕੀ ਮੇਰੇ ਨਾਲ ਚੰਗਾ ਕੀਤਾ ਹੈ, ਕਿ ਪਤਾ ਨਹੀਂ ਕੀ ਮੇਰੇ ਤੋਂ ਅਣਹੋਣੀ ਟਾਲਤੀ, ਕੀ ਪਤਾ ਮੈਂ ਕਿਤੇ ਜਾਂਦੇ ਹੀ ਮੇਰੇ ਨਾਲ ਕੁਛ ਹੋ ਨਾ ਜਾਂਦਾ। ਫਿਰ ਜਦੋਂ ਉੱਥੋਂ ਨਿਕਲੇ 8 ਤਰੀਕ ਨੂੰ, ਉਹਨਾਂ ਨੇ ਦੁਬਾਰਾ ਬੇੜੀਆਂ ਲਾਈਆਂ ਸਾਡੇ ਹੱਥਾਂ 'ਚ ਵੀ ਪੈਰਾਂ 'ਚ ਵੀ, ਪੂਰਾ ਟਾਈਟ ਕੀਤਾ। ਉਹਨਾਂ ਨੇ ਦੋ ਗੇੜੇ 'ਚ ਘੁਮਾ ਕੇ ਵੀਡੀਓ ਬਣਾ ਕੇ ਉਹਨਾਂ ਨੇ ਵਾਪਸ ਲਿਆ ਕੇ ਸਾਨੂੰ ਉੱਥੇ ਹੀ ਛੱਡਤਾ। ਫੇਰ ਚਲੋ 8 ਤਰੀਕ ਨੂੰ ਉਹਨਾਂ ਨੇ ਨਹੀਂ ਸਾਨੂੰ ਰਿਲੀਜ਼ ਕੀਤਾ। ਪਹਿਲਾਂ ਤਾਂ ਜਦੋਂ ਨਾਮ ਬੋਲਿਆ ਗਿਆ, ਲਿਸਟ ਦੇ ਵਿੱਚ ਨਾਮ ਆਇਆ, ਸੋਚਿਆ ਕਿ ਯਾਰ ਸ਼ੁਕਰ ਹੈ ਪਰਮਾਤਮਾ, ਹੁਣ ਇੱਥੋਂ ਜਾਨ ਛੁੱਟ ਗਈ ਹੈ, ਇਸ ਗੰਦ ਦੇ ਵਿੱਚੋਂ ਨਿਕਲ ਗਏ ਆ। ਭਾਜੀ ਸੂਰਜ ਤਾਂ ਦੇਖਿਆ ਹੀ ਨਹੀਂ ਸੀਗਾ। 24-25 ਦਿਨ ਮੈਂ ਕੱਟੇ ਆ, 24-25 ਦਿਨਾਂ 'ਚ ਨਹਾਉਣ ਨੂੰ ਵੀ ਨਹੀਂ ਸੀ ਦਿੰਦੇ ਉਹ। ਕੱਪੜੇ ਭਾਜੀ 45-46 ਦਿਨ ਇੱਕੋ ਪੈਂਟ ਦੇ ਵਿੱਚ ਕੱਢੇ ਆ ਮੈਂ, ਔਰ ਕੱਪੜੇ ਚੇਂਜ ਨਹੀਂ ਸੀ ਕਰਵਾਉਂਦੇ। ਉਹਨਾਂ ਨੂੰ ਬਹੁਤ ਰਿਕੁਐਸਟਾਂ ਕੀਤੀਆਂ ਕਿ ਸਰ ਮੇਰੇ ਕੱਪੜੇ ਚੇਂਜ ਕਰਵਾ ਦਿਓ। ਬਿਮਾਰ ਹੋ ਗਿਆ ਭਾਜੀ, ਬੁਖਾਰ ਚੜ੍ਹ ਗਿਆ, ਮਨਾ ਕਰਤਾ, ਕਹਿੰਦੇ ਦਵਾਈ ਨਹੀਂ ਦੇਣੀ, ਪਾਣੀ ਪੀਓ, ਇਹਦੇ ਨਾਲ ਬੁਖਾਰ ਉਤਰੇਗਾ।
ਤੇ ਹੁਣ ਬਾਕੀ ਨੌਜਵਾਨਾਂ
ਬਹੁਤ ਔਖਾ ਟਾਈਮ ਕੱਟ ਕੇ ਆਇਆ ਹੁਣ।
ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜਾ ਸੁਨਹਿਰੀ?
ਭਾਜੀ ਮੈਂ ਸਾਰਿਆਂ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਰਦਾ, ਭਰਾ ਮੇਰੇ ਯਾਰ ਨਾ ਲਾਓ ਡੌਂਕੀਆਂ ਯਾਰ, ਪਿੱਛੇ ਮਾਂ ਬਾਪ ਨੂੰ ਦੇਖੋ, ਬੱਚਿਆਂ ਨੂੰ ਦੇਖੋ, ਜਿਨ੍ਹਾਂ ਦੇ ਪਿੱਛੇ ਫੈਮਲੀਆਂ ਬੈਠੀਆਂ ਨੇ ਯਾਰ, ਉਹਨਾਂ ਦਾ ਕੁਝ ਬਣ ਜੇ ਯਾਰ। ਕੋਈ ਲੀਗਲ ਵੀਜ਼ਾ ਮਿਲਦਾ ਤਾਂ ਪਲੀਜ਼ ਜਾਓ, ਨਹੀਂ ਤਾਂ ਯਾਰ ਡੌਂਕੀਆਂ ਨਾ ਲਾਓ ਬਾਈ। ਬਹੁਤ ਔਖਾ ਟਾਈਮ ਕੱਟਿਆ ਆ, ਮਾਰ ਵੀ ਖਾਧੀ, ਡੰਡਿਆਂ ਨਾਲ ਵੀ ਕੁੱਟਿਆ ਗਿਆ, ਪਰ ਕਿਸੇ ਨੂੰ ਡਰਦੇ ਨਹੀਂ ਸੀ ਘਰੇ ਦੱਸਦੇ ਕਿ ਯਾਰ ਮਾਂ ਬਾਪ ਪਿੱਛੇ ਬਜ਼ੁਰਗ ਨੇ, ਡਰ ਲੱਗਦਾ ਸੀਗਾ ਯਾਰ।
ਗੁਰਮੀਤ ਜੀ, ਕਿੱਥੇ ਤੱਕ ਪੜ੍ਹਾਈ ਕੀਤੀ ਹੈ ਤੁਸੀਂ?
ਪਲੱਸ 2 ਕੀਤੀ ਹੈ ਸਰ।
ਇੱਥੇ ਕਦੇ ਨੌਕਰੀ ਵਾਸਤੇ ਟਰਾਈ ਕੀਤਾ?
ਸਰ ਹੁਣ ਪਹਿਲਾਂ ਬਥੇਰੀਆਂ ਕੀਤੀਆਂ ਸਰ, ਕੁਛ ਨਹੀਂ ਬਣਿਆ। ਫਿਰ ਏਜ 36 ਦੀ ਹੋ ਗਈ, ਹੁਣ ਹਾਰ ਕੇ ਢੇਰੀ ਢਾਲੀ ਸੀ ਯਾਰ ਕਿ ਹੁਣ ਯਾਰ ਇੱਥੋਂ ਘਰ ਛੱਡਣਾ ਪੈਣਾ ਜਾਂ ਬਾਹਰ ਨਿਕਲਣਾ ਪੈਣਾ ਕੁਛ, ਕਿਉਂ ਬੱਚੇ ਹੁਣ 12-13 ਸਾਲ ਦੀ ਬੇਟੀ ਹੋ ਗਈ ਹੈ ਜੀ, ਟੈਨਸ਼ਨ ਸਿਰ ਦੇ ਉੱਪਰ ਪਈ ਹੈ ਕਿ ਕੱਲ੍ਹ ਨੂੰ ਮੈਰਿਜ ਵੀ ਕਰਨੀ ਆ, 8, 7, 8 ਸਾਲ ਨੂੰ, 5-6 ਸਾਲ ਨੂੰ ਮੈਰਿਜ ਕਰਾਂਗੇ ਉਹਦੀ। ਹੁਣ ਟੈਨਸ਼ਨ ਤਾਂ ਦਿਮਾਗ 'ਤੇ ਭਾਜੀ ਦੇਖੋ ਪੈ ਹੀ ਗਈ ਆ, ਕਿੱਦਾਂ ਕਰਨਾ ਆ, ਕੀ ਕਰਨਾ ਆ। ਘਰ ਗਹਿਣੇ ਰੱਖ ਕੇ ਥੋੜ੍ਹੀ ਇੱਥੇ ਬਿਜ਼ਨਸ ਹੋਣਾ ਸੀਗਾ, ਫਿਰ ਬਿਜ਼ਨਸ ਘਰ ਗਹਿਣੇ ਰੱਖ ਕੇ ਬਿਜ਼ਨਸ ਦੇ ਵਿੱਚੋਂ ਘਰ ਛਡਾਉਣਾ ਕਿਵੇਂ ਸੀ, ਉਹ ਤਾਂ ਨਹੀਂ ਇੱਦਾਂ 25-30 ਲੱਖ ਰੁਪਇਆ ਇਕੱਠਾ ਹੋਣਾ ਸੀਗਾ। ਇਸ ਕਰਕੇ ਕੀਤਾ ਸੀਗਾ ਚਲੋ ਕਿ ਏਜੰਟ ਕੁਛ ਚੰਗੀਆਂ ਕਰ ਜੂਗਾ, ਉਹਨੇ ਪਿੱਛੇ ਬਿਠਾ ਬਿਠਾ ਕੇ ਹੀ ਬਹੁਤ ਟਾਈਮ ਖਰਾਬ ਕੀਤਾ ਆ। ਇੱਕ ਬੇੜੀ ਸ਼ਿਪ ਦੇ ਵਿੱਚ ਬਿਠਾਇਆ ਆ ਭਾਜੀ, ਉਹਦੇ ਵਿੱਚ ਦੁਬਾਰਾ ਜਨਮ ਹੋਇਆ। 12 ਘੰਟੇ ਬੋਟ ਦੇ ਵਿੱਚ, 11 ਘੰਟੇ ਭਾਜੀ ਸਿਮਰਨ ਨਹੀਂ ਬੰਦ ਕਰਿਆ। ਉਹ ਮਾਲਕ ਨੂੰ ਯਾਦ ਕਰਦੇ ਰਿਹਾ, ਵਾਹਿਗੁਰੂ ਖਵਾਜਾ ਜੀ ਬਚਾ ਲਓ ਮਾਤਾ ਨੈਣਾ ਦੇਵੀ। ਕੋਈ ਦੁਨੀਆ ਦਾ ਪੀਰ, ਕੋਈ ਬਾਬਾ, ਕੋਈ ਮੰਦਰ, ਕੋਈ ਮਸਜਿਦ, ਕੋਈ ਅੱਲਾ, ਕੋਈ ਗੋਡ, ਕੁਛ ਨਹੀਂ ਛੱਡਿਆ ਵੀ ਇੱਥੋਂ ਜਾਨ ਛੁੱਟ ਜੇ, ਬਸ ਇੱਥੋਂ ਨਿਕਲ ਜਾਈਏ ਬਾਹਰ, ਜਾਨ ਨਿਕਲ ਜੇ। ਜਦੋਂ ਭਾਜੀ 4 ਘੰਟੇ ਤੂਫਾਨ ਦੇ ਵਿੱਚ ਰਹੇ, ਛੱਲਾਂ ਪੈਂਦੀਆਂ ਸੀ ਨਾ, ਜਾਨ ਨਿਕਲਦੀ ਸੀ, ਮੂੰਹ ਦੇ ਵਿੱਚ ਪੂਰਾ ਨੂਣ ਪਾਣੀ, ਪੂਰੇ ਕੱਪੜੇ ਗਿੱਲੇ, ਨਾ ਕੋਈ ਜੇਬ ਦੇ ਵਿੱਚ ਪੈਸਾ, ਨਾ ਕੋਈ ਕੁਛ, ਬਹੁਤ ਔਖਾ ਭੁੱਖਾ ਟਾਈਮ ਕੱਟਿਆ। ਅੱਗੇ ਜਾ ਕੇ ਫੋਨ ਵੀ ਮਾਫੀਆ ਨੇ ਖੋਹ ਲਿਆ। ਬਹੁਤ ਮਿੰਨਤਾਂ ਕੀਤੀਆਂ ਕਿ ਏਜੰਟ ਦੀਆਂ, ਭਾਜੀ ਮੇਰਾ ਫੋਨ ਤਾਂ ਵਾਪਸ ਦਵਾ ਦਿਓ ਯਾਰ, ਮੈਂ 18,000 ਦਾ ਫੋਨ ਲੈ ਕੇ ਆਇਆ, ਮੇਰਾ 18,000 ਤਾਂ ਉਹ ਵੀ ਗਿਆ। ਫੋਨ ਮੈਂ 6 ਦਿਨ ਪਹਿਲਾਂ ਇੰਡੀਆ ਤੋਂ ਜਾਣ ਲੱਗਿਆ, 6 ਦਿਨ ਪਹਿਲਾਂ ਮੈਂ ਫੋਨ ਲਿਆ ਸੀ, ਜਿਹੜਾ ਮੇਰੇ ਕੋਲ 1 ਮਹੀਨਾ ਵੀ ਨਹੀਂ ਰਿਹਾ।
ਇਹ ਏਜੰਟ ਇੱਕੋ ਹੀ ਸਤਨਾਮ ਸਿੰਘ ਹੈ, ਕੋਈ ਹੋਰ ਵੀ ਸਾਥੀ ਆ ਉਹਦੇ?
ਭਾਜੀ ਉਹਦੇ ਵਿੱਚ 2-3 ਏਜੰਟ ਸੀਗੇ ਜੀ। ਇੱਕ ਅੱਗੇ ਸਤਨਾਮ ਸਿੰਘ ਸੀਗਾ ਜਿਹੜਾ ਮੇਨ ਏਜੰਟ ਸੀ, ਜਿਹਨੂੰ ਮੈਂ ਮਤਲਬ ਅੱਗੇ ਕੰਮ ਦਿੱਤਾ ਸੀਗਾ। ਉਹਨੇ ਅੱਗੇ ਕੋਈ ਬਲਵਿੰਦਰ ਸੀਗਾ, ਯਾਦ ਨਹੀਂ ਹੈ ਜਲੰਧਰ ਤੋਂ ਆ ਕਿ ਕਿੱਥੇ ਤੋਂ ਆ, ਸ਼ਾਇਦ ਅੱਗੇ ਲਿੰਕ ਹੋਣਗੇ। ਉਹਨਾਂ ਨੇ ਅੱਗੇ ਕਿਸੇ ਹੋਰ ਏਜੰਟ ਨੂੰ ਕੰਮ ਦਿੱਤਾ ਸੀ, ਗਿੱਲ ਸੀਗਾ ਲੰਡਨ ਤੋਂ, ਅੱਗੇ ਸਾਰਾ ਡੀਲ ਉਹੀ ਕਰ ਰਹੇ ਸੀ।
ਚੇਨ ਸੀ ਇੱਕ।
ਚੇਨ ਸੀ, ਚੇਨ ਤਾਂ ਸਰ ਦੇਖੋ ਜਦੋਂ ਇੱਦਾਂ ਕੰਮ ਹੋ ਜੇ ਨਾ, ਜਦੋਂ ਇੱਦਾਂ ਦਾ ਕੰਮ ਚੱਲਦਾ ਆ 2 ਨੰਬਰ ਦਾ, ਤਾਂ ਫਿਰ ਚੇਨਾਂ ਹੀ ਬਣਦੀਆਂ ਆ। ਕਿਉਂਕਿ ਜਿੰਨੇ ਬੰਦੇ ਮੇਰੇ ਨਾਲ ਸੀ ਨਾ, ਸਾਰਿਆਂ ਦੇ 3-3 4-4 ਏਜੰਟ ਸੀਗੇ, ਡੌਂਕਰ ਸੀ, ਠੀਕ ਹੈ। ਉਹ ਡੌਂਕਰਾਂ ਨੇ ਅੱਗੇ ਤੰਗ ਵੀ ਬਹੁਤ ਕੀਤਾ ਬੰਦਿਆਂ ਨੂੰ, ਮੇਰੇ ਨਾਲ ਹੀ ਨਹੀਂ, ਪਿੱਛੇ ਮੇਰੇ ਨਾਲ ਮੁੰਡੇ ਸੀਗੇ ਜਿਨ੍ਹਾਂ ਨੇ 18-18 ਮਹੀਨੇ, ਠੀਕ ਆ, ਜਿਨ੍ਹਾਂ ਨੂੰ ਹੋ ਗਿਆ ਘਰੋਂ ਛੱਡਿਆਂ ਨੂੰ 8-8 ਮਹੀਨੇ, 9-9 10-10 ਮਹੀਨੇ, 4 ਸਾਲ ਦਾ ਬੰਦਾ ਵੀ ਮਿਲਿਆ ਮੈਨੂੰ।
ਤੇ ਤੁਸੀਂ ਮਤਲਬ ਐਡਾ ਬੜਾ ਰਿਸਕ ਲਿੱਤਾ, ਤੁਹਾਨੂੰ ਪਹਿਲਾਂ ਹੀ ਪਤਾ ਸੀ ਵੀ 2 ਨੰਬਰ 'ਤੇ ਜਾ ਰਹੇ ਹਾਂ?
ਭਾਜੀ, ਨਹੀਂ ਪਤਾ ਸੀਗਾ ਮੈਨੂੰ ਇਸ ਬਾਰੇ। ਮੈਨੂੰ ਇਹ ਸੀਗਾ ਕਿ ਮਤਲਬ ਮੈਨੂੰ ਏਜੰਟ ਨੇ 15 ਦਿਨ ਦਾ ਟਾਈਮ ਦਿੱਤਾ ਸੀਗਾ। ਮੈਂ ਕਿਹਾ 15 ਦਿਨ ਤਾਂ ਯਾਰ ਮੈਨੂੰ 15 ਹਫ਼ਤੇ 15 ਦਿਨ ਦਾ ਟਾਈਮ ਦੇ ਰਿਹਾ। ਮੈਂ ਹਫ਼ਤਾ ਕਹਿੰਦਾ ਸੀ ਪਹਿਲਾਂ, ਮੈਂ ਕਿਹਾ ਭਾਜੀ 15 ਦਿਨ, ਕਹਿੰਦਾ ਹਾਂ 15 ਦਿਨ। ਫਿਰ ਮੈਂ ਕਿਹਾ ਚਲੋ 15 ਦਿਨ ਨਹੀਂ ਮੈਂ ਮੰਨਦਾ ਭਾਜੀ, ਮੈਂ 25 30 ਦਿਨ ਮੰਨ ਲੈਂਦਾ, 25 ਦਿਨ ਮੰਨ ਲੈਂਦਾ, 20 ਦਿਨ ਮੰਨ ਲੈਂਦਾ, ਨਿਕਲ ਜੂਗਾ ਮੈਂ 20 25 ਦਿਨਾਂ 'ਚ। ਪਰ
ਮਤਲਬ ਇੱਕ ਨੰਬਰ ਕਿ ਦੋ ਨੰਬਰ 'ਚ ਗੱਲ ਹੋਈ ਸੀ ਉਹਨਾਂ ਨਾਲ?
ਗੱਲ ਉਹਨਾਂ ਨਾਲ ਇੱਕ 'ਚ ਹੀ ਹੋਈ ਸੀਗੀ ਵੀ ਇੱਥੋਂ ਨਿਕਲ ਜਾਂਗੇ। ਡਾਇਰੈਕਟ ਬਾਈ ਫਲਾਈਟ ਹੀ ਸੀਗੀ ਸਾਰੀ ਸਾਰੀ, ਉਹ ਸਿਰੇ ਤੋਂ ਤੇ ਜਵਾਲਾ ਤੱਕ ਬਾਈ ਫਲਾਈਟ ਦੀ ਗੱਲ ਸੀ, ਕਿਸੇ ਨਾਲ।